ਸਿੰਘਾਂ ਦੀ ਦਲੇਰੀ ਦੀਆਂ ਮਿਸਾਲਾਂ ਦੇ ਨਾਲ ਸਿੱਖ ਇਤਿਹਾਸ ਦੇ ਪੰਨੇ ਭਰੇ ਪਏ ਨੇ। ਕਿਵੇਂ ਅਫਗਾਨਿਸਤਾਨ ਦੇ ਲੁਟੇਰੇ ਅਹਿਮਦ ਸ਼ਾਹ ਅਬਦਾਲੀ ਦੇ ਦਿਲ ਦੇ ਉੱਤੇ ਸਿੱਖਾਂ ਨੇ ਛੱਪਾ ਪਾਇਆ, ਇਹਦੀਆਂ ਸੈਂਕੜੇ ਗਵਾਹੀਆਂ ਮੌਜੂਦ ਨੇ। ਆਓ ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਾਂ। ਇਹ ਉਸ ਦੌਰ ਦੀ ਕਹਾਣੀ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਮਰਾਠਿਆਂ ਨੂੰ ਹਰਾ ਕੇ ਪੰਜਾਬ ਦੇ ਵਿੱਚੋਂ ਆਪਣੇ ਦੇਸ਼ ਅਫਗਾਨਿਸਤਾਨ ਨੂੰ ਜਾ ਰਿਹਾ ਸੀ ਤੇ ਕਲਗੀਧਰ ਦੇ ਸਿੰਘ ਉਹਦਿਆਂ ਕੈਂਪਾਂ ਦੇ ਉੱਤੇ ਹਮਲਾ ਕਰ ਕਰਕੇ ਉਹਨੂੰ ਵਾਰ-ਵਾਰ ਤੰਗ ਕਰ ਰਹੇ ਸਨ। ਜਿੱਥੇ ਮਰਾਠਿਆਂ ਦੀਆਂ ਬਹੂ ਬੇਟੀਆਂ ਨੂੰ ਅਫਗਾਨਾਂ ਦੇ ਕਬਜ਼ੇ ਵਿੱਚੋਂ ਛੁਡਾ ਰਹੇ ਸਨ, ਉੱਥੇ ਉਹਦੀ ਲੁੱਟ ਦਾ ਮਾਲ ਵੀ ਸਿੰਘ ਹਲਕਾ ਨਾਲੋਂ ਨਾਲ ਕਰਦੇ ਜਾ ਰਹੇ ਸਨ। ਪਰ ਇਸੇ ਹੀ ਸਮੇਂ ਦੇ ਦੌਰਾਨ ਦੋ ਸਿੰਘ, ਜਿਨ੍ਹਾਂ ਦਾ ਨਾਮ ਹੈ ਭਾਈ ਹਾਠੂ ਸਿੰਘ ਤੇ ਭਾਈ ਅਘੜ ਸਿੰਘ, ਉਹ ਦੋਵੇਂ ਅਹਿਮਦ ਸ਼ਾਹ ਅਬਦਾਲੀ ਦੇ ਕੈਂਪਾਂ ਦੇ ਬੜੇ ਨੇੜੇ ਚਲੇ ਗਏ। ਪਰ ਚੁਕੰਨਿਆਂ ਪਹਿਰੇਦਾਰਾਂ ਦੇ ਵੱਲੋਂ ਦੋਵਾਂ ਹੀ ਸਿੰਘਾਂ ਨੂੰ ਜਿਉਂਦਿਆਂ ਪਕੜ ਲਿਆ ਗਿਆ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਪੇਸ਼ ਕਰ ਦਿੱਤਾ। ਅਹਿਮਦ ਸ਼ਾਹ ਅਬਦਾਲੀ ਬੜੇ ਗੁੱਸੇ ਦੇ ਨਾਲ ਦੋਵੇਂ ਸਿੰਘਾਂ ਦੀਆਂ ਅੱਖਾਂ ਵਿੱਚ ਝਾਕਿਆ। ਅੱਗੋਂ ਸਿੰਘਾਂ ਦੇ ਨੈਣ ਵੀ ਮਸ਼ਾਲਾਂ ਵਾਂਗੂ ਦਗ ਰਹੇ ਸੀ। ਉਹ ਕਹਿਣ ਲੱਗਾ, "ਓ ਸਿੱਖੜਿਓ, ਕੀ ਕਰਨ ਆਏ ਸੀ ਇੱਥੇ?" ਬੜੇ ਹੀ ਬੇਖੌਫ ਹੋ ਕੇ ਭਾਈ ਹਾਠੂ ਸਿੰਘ ਨੇ ਜਵਾਬ ਦਿੱਤਾ। ਉਹ ਕਹਿੰਦੇ, "ਕਰਨਾ ਕੀ ਆ, ਤੈਨੂੰ ਮਾਰਨ ਆਏ ਸੀ।" ਐਡੀ ਬੇਪਰਵਾਹੀ ਨਾਲ ਜਵਾਬ ਸੁਣ ਕੇ ਅਬਦਾਲੀ ਆਖਿਆ, "ਤੁਹਾਨੂੰ ਮੇਰਾ ਖੌਫ ਨਹੀਂ? ਤੁਹਾਨੂੰ ਮੇਰਾ ਭੈ ਨਹੀਂ?" ਸਿੰਘ ਕਹਿੰਦੇ, "ਸਾਨੂੰ ਇੱਕ ਅਕਾਲ ਪੁਰਖ ਦਾ ਭੈ ਹੈ, ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦਾ ਭੈ ਮੰਨਦੇ ਨਹੀਂ। ਸਾਡੀ ਤਾਂ ਗੁਰਬਾਣੀ ਕਹਿੰਦੀ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।" ਅਬਦਾਲੀ ਕਹਿੰਦਾ, "ਮੇਰੇ ਹੀ ਕੈਂਪ ਵਿੱਚ ਆ ਕੇ ਮੈਨੂੰ ਹੀ ਮੌਤ ਦੀ ਧਮਕੀ ਦੇ ਰਹੇ ਹੋ, ਤੁਹਾਨੂੰ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ? ਮੇਰੇ ਇੱਕ ਇਸ਼ਾਰੇ ਦੇ ਨਾਲ ਤੁਹਾਡੇ ਸਿਰ ਧੜ ਨਾਲੋਂ ਜੁਦਾ ਕੀਤੇ ਜਾ ਸਕਦੇ ਨੇ।" ਅੱਗੋਂ ਭਾਈ ਹਾਠੂ ਸਿੰਘ ਨੇ ਜਵਾਬ ਦਿੱਤਾ, ਕਹਿੰਦੇ, "ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰੈ ਪਰਵਾਣੋ।" ਇੰਨੀ ਗੱਲ ਸੁਣਦਿਆਂ ਅਹਿਮਦ ਸ਼ਾਹ ਅਬਦਾਲੀ ਨੇ ਦੋਵੇਂ ਸਿੰਘਾਂ ਨੂੰ ਹਾਥੀ ਦੇ ਪੈਰਾਂ ਥੱਲੇ ਕੁਚਲ ਕੇ ਮਾਰਨ ਦਾ ਹੁਕਮ ਸੁਣਾ ਦਿੱਤਾ ਗਿਆ। ਭਾਈ ਅਘੜ ਸਿੰਘ ਤਾਂ ਸ਼ਹੀਦੀ ਦਾ ਜਾਮ ਪੀ ਗਏ, ਪਰ ਹਾਠੂ ਸਿੰਘ ਦੇ ਬਾਰੇ ਇਤਿਹਾਸਕਾਰ ਲਿਖਦੇ ਨੇ ਕਿ ਉਹ ਆਪਣੇ ਹੱਥੀਂ ਕਈ ਹਾਥੀਆਂ ਨੂੰ ਮਾਰ ਚੁੱਕੇ ਸੀ, ਜਦੋਂ ਇੱਕ ਹਾਥੀ ਤੋਂ ਭਾਈ ਸਾਹਿਬ ਨੂੰ ਕਾਬੂ ਕੀਤਾ ਨਾ ਜਾ ਸਕਿਆ। ਇਸ ਤੋਂ ਬਾਅਦ ਦੋ ਹਾਥੀ ਮੰਗਾਏ ਗਏ ਅਤੇ ਦੋਵਾਂ ਦੀਆਂ ਲੱਤਾਂ ਦੇ ਨਾਲ ਰੱਸੇ ਬੰਨ੍ਹੇ ਗਏ ਅਤੇ ਭਾਈ ਸਾਹਿਬ ਦੀਆਂ ਲੱਤਾਂ ਨੂੰ ਰੱਸੇ ਪਾ ਕੇ ਉਲਟ ਦਿਸ਼ਾ ਦੇ ਵੱਲ ਨੂੰ ਦੋਵੇਂ ਹਾਥੀ ਧਕੇਲੇ ਗਏ ਤੇ ਭਾਈ ਸਾਹਿਬ ਨੂੰ ਵਿਚਕਾਰੋਂ ਪਾੜ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਧੰਨ ਸੀ ਭਾਈ ਹਾਠੂ ਸਿੰਘ ਤੇ ਭਾਈ ਅਘੜ ਸਿੰਘ ਵਰਗੇ ਕਲਗੀਧਰ ਦੇ ਮਹਾਨ ਮਰਜੀਵੜੇ ਸਿੱਖ, ਜਿਹੜੇ ਮੌਤ ਨੂੰ ਮਖੌਲਾਂ ਕਰਦੇ ਹੋਏ ਅਬਦਾਲੀ ਦੇ ਕੈਂਪ ਤੱਕ ਪੁੱਜੇ ਤੇ ਜਿਨ੍ਹਾਂ ਦੇ ਦਿਲਾਂ ਦੇ ਵਿੱਚੋਂ ਇਹ ਆਵਾਜ਼ ਨਿਕਲਦੀ ਹੋਊ ਕਿ ਕਿਹੜੇ ਹਸ਼ਰ ਦੀ ਸਿੰਘਾਂ ਨੂੰ ਦਵੋ ਧਮਕੀ, ਕਦੇ ਪਰਬਤ ਨਹੀਂ ਬੁੱਲ੍ਹਿਆਂ ਨਾਲ ਹਿੱਲੇ, ਹੱਸ ਹੱਸ ਕੇ ਫਾਂਸੀਆਂ ਚੁੰਮਦੇ ਰਹੇ ਜਿਹੜੇ ਸਿਦਕ ਦੇ ਰਾਹ ਦੇ ਵੱਲ ਠਿੱਲੇ। ਸਾਨੂੰ ਚਾਅ ਸੀ ਅਸੀਂ ਸ਼ਹੀਦ ਹੋਣਾ, ਜੁੱਸੇ ਤਾਂਹੀਓਂ ਨੇ ਲਹੂ ਦੇ ਨਾਲ ਗਿੱਲੇ। ਓਏ ਸਾਡੇ ਸਿਦਕ ਦੀ ਕਮਰ ਨਹੀਂ ਓ ਤੋੜ ਸਕਦੇ ਤੁਹਾਡੇ ਜਿਹੇ ਕਮਜ਼ੋਰ ਕੋਈ ਗਿੱਦੜ ਬਿੱਲੇ। ਲੋਕੀ ਲਾਉਣ ਸਮਾਧੀਆਂ ਪਰਬਤਾਂ ਤੇ, ਅਸੀਂ ਲੱਗੀ ਸਮਾਧੀ ਸਾਡੀ ਤਵੀ ਉੱਤੇ। ਸਾਡੇ ਸਿਦਕ ਦਾ ਅੱਜ ਵੀ ਰੰਗ ਚਮਕੇ, ਰੰਗੀ ਜ਼ੁਲਮ ਦੀ ਹਰ ਇੱਕ ਛਵੀ ਉੱਤੇ। ਕਿਵੇਂ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ? ਜੁੜੇ ਰਹੋ ਇਸ ਲੜੀ ਦੇ ਨਾਲ। ਨਾਲੋਂ ਨਾਲ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।